ਕੀ ਤੁਸੀਂ ਵੀ ਘਰ ਦੇ ਮੰਦਿਰ ਦੇ ਵਿੱਚ ਰੱਖਦੇ ਹੋ ਆਪਣੇ ਪਿੱਤਰਾਂ ਦੀਆਂ ਤਸਵੀਰਾਂ? ਕੀ ਅਜਿਹਾ ਕਰਨਾ ਸਹੀ ਹੈ ਜਾਂ ਗਲਤ ਹੈ? ਪਛਤਾਵਾ ਕਰਨ ਤੋਂ ਪਹਿਲਾਂ ਹੀ ਜਾਣ ਲਓ। ਜੀ ਹਾਂ, ਜਿਵੇਂ ਕਿ ਸ਼ਰਾਧ ਚੱਲ ਰਹੇ ਨੇ, ਹਰ ਕੋਈ ਪੁਰਖਿਆਂ ਨੂੰ ਯਾਦ ਕਰ ਰਿਹਾ ਹੈ ਤੇ ਉੱਥੇ ਹੀ ਭਗਵਾਨ ਦੀਆਂ ਤਸਵੀਰਾਂ ਜਾਂ ਮੂਰਤੀਆਂ ਤੋਂ ਇਲਾਵਾ ਅਸੀਂ ਆਪਣੇ ਘਰ ਦੇ ਮੰਦਿਰ ਦੇ ਵਿੱਚ ਪੂਜਾ ਸਮੱਗਰੀ ਤਾਂ ਰੱਖਦੇ ਹੀ ਹਾਂ, ਪਰ ਕਈ ਲੋਕ ਆਪਣੇ ਪੁਰਖਿਆਂ ਦੀਆਂ ਤਸਵੀਰਾਂ ਵੀ ਮੰਦਿਰ ਦੇ ਵਿੱਚ ਰੱਖਦੇ ਨੇ। ਪਰ ਕਈ ਵਾਰ ਮਨ ਦੇ ਵਿੱਚ ਸਵਾਲ ਉੱਠਦਾ ਹੈ ਕਿ ਅਜਿਹਾ ਸਹੀ ਹੈ, ਕਿ ਅਸੀਂ ਕੋਈ ਵੱਡੀ ਗਲਤੀ ਤਾਂ ਨਹੀਂ ਕਰ ਰਹੇ? ਤਾਂ ਅਜਿਹੇ ਸਵਾਲਾਂ ਦੇ ਜਵਾਬ ਦੇ ਲਈ ਵਾਸਤੂ ਸ਼ਾਸਤਰ ਦੇ ਵਿੱਚ ਬਹੁਤ ਮਹੱਤਵਪੂਰਨ ਗੱਲਾਂ ਦਾ ਜ਼ਿਕਰ ਕੀਤਾ ਗਿਆ ਕਿ ਕਿਹੜੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਨਹੀਂ ਰੱਖਣੀਆਂ ਚਾਹੀਦੀਆਂ। ਅਗਰ ਗੱਲ ਕਰੀਏ ਵਾਸਤੂ ਦੇ ਇਹਨਾਂ ਨਿਯਮਾਂ ਦੀ, ਤਾਂ ਜੋਤਸ਼ੀ ਜਿਹੜੇ ਕਹਿੰਦੇ ਨੇ ਕਿ ਘਰ ਦੇ ਮੰਦਿਰ ਦੇ ਵਿੱਚ ਪੁਰਖਿਆਂ ਦੀਆਂ ਤਸਵੀਰਾਂ ਜਾਂ ਪੂਰਵਜਾਂ ਪਿੱਤਰਾਂ ਦੀਆਂ ਤਸਵੀਰਾਂ ਕਦੇ ਵੀ ਨਹੀਂ ਲਗਾਉਣੀਆਂ ਚਾਹੀਦੀਆਂ। ਅਜਿਹਾ ਕਰਨ ਦੇ ਨਾਲ ਤੁਹਾਨੂੰ ਦੇਵਤਿਆਂ ਦੀ ਨਾਰਾਜ਼ਗੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਅਸਲ ਦੇ ਵਿੱਚ ਉਹਨਾਂ ਦਾ ਮੰਨਣਾ ਹੈ ਕਿ ਪੂਰਵਜਾਂ ਦਾ ਸਥਾਨ ਦੇਵੀ ਦੇਵਤਿਆਂ ਤੋਂ ਹੇਠਾਂ ਹੈ। ਅਜਿਹੇ ਦੇ ਵਿੱਚ ਤੁਸੀਂ ਮੰਦਿਰ ਦੇ ਵਿੱਚ ਭਗਵਾਨ ਦੇ ਨਾਲ ਜਾਂ ਅੱਗੇ ਪੂਰਵਜਾਂ ਦੀ ਤਸਵੀਰ ਰੱਖਦੇ ਹੋ ਤਾਂ ਇਹ ਗਲਤ ਹੋਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਮੰਦਿਰ ਦੇ ਵਿੱਚ ਪੂਰਵਜਾਂ ਦੀਆਂ ਫੋਟੋਆਂ ਲਗਾਉਂਦੇ ਹੋ ਤਾਂ ਅਜਿਹਾ ਲੱਗੇਗਾ ਕਿ ਜਿਵੇਂ ਭਗਵਾਨ ਅਤੇ ਪੂਰਵਜ ਬਰਾਬਰ ਨੇ, ਜੋ ਕਿ ਬਿਲਕੁਲ ਹੀ ਅਣਉਚਿਤ ਹੋਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਮੰਦਿਰ ਦੇ ਵਿੱਚ ਆਪਣੇ ਪੁਰਖਿਆਂ ਦੀਆਂ ਤਸਵੀਰਾਂ ਰੱਖਦੇ ਹੋ ਤਾਂ ਇਸ ਦੇ ਨਾਲ ਪਿੱਤਰ ਦੋਸ਼ ਵੀ ਹੋ ਸਕਦਾ ਹੈ, ਜਿਸ ਦੇ ਨਾਲ ਤੁਹਾਡੀਆਂ ਪਰੇਸ਼ਾਨੀਆਂ ਹੋਰ ਵੀ ਵੱਧ ਜਾਣਗੀਆਂ। ਭਗਵਾਨ ਦੇ ਮੰਦਿਰ ਦੇ ਵਿੱਚ ਪੂਰਵਜਾਂ ਦੀਆਂ ਤਸਵੀਰਾਂ ਰੱਖਣ ਦੇ ਨਾਲ ਨੈਗੇਟਿਵਿਟੀ ਵੱਧ ਸਕਦੀ ਹੈ ਤੇ ਤੁਹਾਡੇ ਘਰ ਤੇ ਮੁਸੀਬਤਾਂ ਦੇ ਬੱਦਲ ਮੰਡਰਾ ਸਕਦੇ ਨੇ। ਸੋ ਤੁਸੀਂ ਆਪਣੇ ਘਰ ਦੇ ਵਿੱਚ ਕੀ ਪਿੱਤਰਾਂ ਦੀਆਂ ਤਸਵੀਰਾਂ ਰੱਖਦੇ ਹੋ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਬਿਲਕੁਲ ਨਾ ਰੱਖੋ, ਇਹ ਜਾਣਕਾਰੀ ਬਾਕੀਆਂ ਤੱਕ ਸ਼ੇਅਰ ਵੀ ਕਰਨਾ।